ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਫਾਰਮਰਸ ਵੈਲਫੇਅਰ ਹੱਬ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ, ਹਰ ਸਾਲ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜੋ ਕਿਸਾਨ ਮੇਲੇ ਕਰਵਾਏ ਜਾਂਦੇ ਨੇ, ਇੱਕ ਮੇਲਾ ਜੋ ਸਾਉਣੀ ਦਾ ਤੇ ਇੱਕ ਮੇਲਾ ਜੋ ਹਾੜੀ ਦਾ ਹਰ ਸਾਲ ਕਰਵਾਇਆ ਜਾਂਦਾ। ਅਤੇ ਇਹਨਾਂ ਮੇਲਿਆਂ ਦੇ ਵਿੱਚ ਜੋ ਖੇਤੀਬਾੜੀ ਦੀਆਂ ਉੱਨਤ ਤਕਨੀਕਾਂ ਨੇ ਜਾਂ ਜੋ ਨਵੀਂ ਖੋਜ ਹੈ ਉਹ ਜੋ ਯੂਨੀਵਰਸਿਟੀ ਵੱਲੋਂ ਕੀਤੀ ਗਈ ਹੈ, ਉਹਦੇ ਬਾਰੇ ਪ੍ਰਚਾਰ ਅਤੇ ਪ੍ਰਸਾਰ ਹੁੰਦਾ। ਨਾਲ ਦੀ ਨਾਲ ਹੀ ਜੋ ਪ੍ਰਾਈਵੇਟ ਕੰਪਨੀਆਂ ਨੇ ਉਹ ਵੀ ਆਪਦੇ ਜੋ ਨਵੇਂ ਆਧੁਨਿਕ ਤਕਨੀਕ ਜਾਂ ਨਵੇਂ ਪ੍ਰੋਡਕਟ ਕਿਸਾਨਾਂ ਲਈ ਲੈ ਕੇ ਆਉਂਦੇ ਨੇ। ਸੋ ਹਰ ਸਾਲ ਦੀ ਤਰ੍ਹਾਂ ਜੋ ਪੂਰੇ ਪੰਜਾਬ ਦੇ ਵਿੱਚ ਇਹ ਮੇਲੇ ਹੋਣ ਜਾ ਰਹੇ ਨੇ। ਸੋ ਮਾਰਚ ਦਾ ਮਹੀਨਾ ਮੇਲਿਆਂ ਦਾ ਮਹੀਨਾ ਗਿਣਿਆ ਜਾਂਦਾ ਅਤੇ ਇਹ ਮੇਲੇ ਕਿਹੜੀ ਤਰੀਕ ਨੂੰ ਕਿਹੜੇ ਜ਼ਿਲ੍ਹੇ ਦੇ ਵਿੱਚ ਹੋਣਗੇ, ਇਹ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ 'ਚ ਲਵਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ 'ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਆਪਾਂ ਜੋ ਸ਼ੁਰੂ ਕਰਦੇ ਹਾਂ, ਉਹ ਪਹਿਲਾ ਜੋ ਮੇਲਾ ਜੋ ਹੋਣ ਜਾ ਰਿਹਾ ਉਹ ਪੰਜ ਮਾਰਚ ਨੂੰ, ਇਹ ਸਾਉਣੀ ਦੇ ਮੇਲੇ ਨੇ, ਜੋ ਇਹਦੇ ਵਿੱਚ ਜੋ ਸਾਉਣੀ ਦੀ ਫਸਲ ਆਏਗੀ ਉਹਦੇ ਬਾਰੇ ਜੋ ਉੱਨਤ ਤਕਨੀਕਾਂ ਜਾਂ ਨਵੇਂ ਬੀਜ ਦਾ ਪ੍ਰਸਾਰ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕੀਤਾ ਜਾਏਗਾ। ਤੋ ਸਭ ਤੋਂ ਪਹਿਲੇ ਜੋ ਮੇਲਾ ਹੋਣ ਜਾ ਰਿਹਾ ਪੰਜ ਮਾਰਚ ਨੂੰ ਅੰਮ੍ਰਿਤਸਰ ਵਿਖੇ ਹੋਣ ਜਾ ਰਿਹਾ। ਇਸ ਤੋਂ ਬਾਅਦ ਦੂਜਾ ਮੇਲਾ ਸੱਤ ਮਾਰਚ ਨੂੰ ਬੱਲੋਵਾਲ ਸੋਖੜੀ ਵਿਖੇ ਲਗਾਇਆ ਜਾ ਰਿਹਾ। ਉਸ ਤੋਂ ਬਾਅਦ ਬਾਰਾਂ ਅਤੇ ਅਠਾਰਾਂ ਮਾਰਚ ਨੂੰ ਜੋ ਬਠਿੰਡਾ ਅਤੇ ਫਰੀਦਕੋਟ ਨੂੰ ਮੇਲਾ ਰਹੇਗਾ। ਸੋ ਬਾਰਾਂ ਤਰੀਕ ਨੂੰ ਬਠਿੰਡਾ ਅਤੇ ਅਠਾਰਾਂ ਤਰੀਕ ਨੂੰ ਫਰੀਦਕੋਟ ਵਿਖੇ ਕਿਸਾਨ ਮੇਲੇ ਲਗਾਏ ਜਾਣਗੇ। ਉਸ ਤੋਂ ਬਾਅਦ ਗੁਰਦਾਸਪੁਰ ਵਿਖੇ ਜੋ ਮੇਲਾ ਵੀਹ ਮਾਰਚ ਨੂੰ ਲੱਗੇਗਾ। ਉਸ ਤੋਂ ਬਾਅਦ ਲਾਸਟ ਵਾਲਾ ਜੋ ਮੇਲਾ ਬਾਈ ਮਾਰਚ ਨੂੰ ਰੋਣੀ ਪਟਿਆਲਾ ਵਿਖੇ ਲਗਾਇਆ ਜਾਏਗਾ। ਇਸ ਦੇ ਨਾਲ ਜੋ ਸਭ ਤੋਂ ਮੇਨ ਮੇਲਾ ਜਿਹੜਾ ਦੋ ਦਿਨ ਚੱਲਦਾ, ਚੌਦਾਂ ਪੰਦਰਾਂ ਮਾਰਚ ਨੂੰ ਇਹ ਮੇਲਾ ਜੋ ਲੁਧਿਆਣਾ ਯੂਨੀਵਰਸਿਟੀ ਹੈ ਪੀ ਏ ਯੂ, ਉੱਥੇ ਲਗਾਇਆ ਜਾ ਰਿਹਾ। ਪੀ ਏ you campus ਦੇ ਵਿੱਚ ਚੌਦਾਂ ਅਤੇ ਪੰਦਰਾਂ ਮਾਰਚ ਨੂੰ ਇਹ ਮੇਨ ਮੇਲਾ ਇੱਥੇ ਲਗਾਇਆ ਜਾ ਰਿਹਾ। ਇਸ ਦੇ ਨਾਲ ਨਾਲ ਜੋ ਪੀ ਏ ਯੂ ਦੇ ਨਿਰਦੇਸ਼ਕ ਪ੍ਰਚਾਰ ਸਿੱਖਿਆ ਵਿਭਾਗ ਦੇ ਹੈੱਡ ਨੇ, ਉਹ ਡਾਕਟਰ ਮੱਖਣ ਸਿੰਘ ਭੁੱਲਰ ਨੇ ਕਿਸਾਨ ਮੇਲਿਆਂ ਨੂੰ ਵਿੱਚ ਜੋ ਕਿਸਾਨਾਂ ਨੂੰ ਆਉਣ ਦੀ ਖਾਸ ਅਪੀਲ ਕੀਤੀ ਹੈ ਅਤੇ ਸੱਦਾ ਦਿੰਦਿਆਂ ਕਿਹਾ ਹੈ ਕਿ ਇੱਥੇ ਤੁਹਾਨੂੰ ਵਿਗਿਆਨਿਕ ਢੰਗਾਂ ਨਾਲ ਜੋ ਖੇਤੀ ਕਰਨ ਦੀ ਲੋੜ ਹੈ ਅਤੇ ਇਹਦੇ ਨਾਲ ਨਾਲ ਜੋ ਮੇਲੇ ਖੇਤੀ ਗਿਆਨ ਦੇ ਮੇਲੇ ਨੇ, ਇਸ ਲਈ ਕਿਸਾਨਾਂ ਨੂੰ ਚਾਹੀਦਾ ਹੈ ਕਿ ਹੁੰਮ ਹੁਮਾ ਕੇ ਇਹਨਾਂ ਮੇਲਿਆਂ 'ਤੇ ਪਹੁੰਚੋ ਅਤੇ ਇਹਨਾਂ ਕਿਸਾਨ ਮੇਲਿਆਂ 'ਚ ਤੁਹਾਨੂੰ ਜੋ ਫਸਲਾਂ ਦੀਆਂ ਸੁਧਰੀਆਂ ਕਿਸਮਾਂ, ਸਬਜ਼ੀਆਂ, ਫਲਾਂ ਅਤੇ ਫੁੱਲਾਂ ਦੀਆਂ ਅਤੇ ਪਾਣੀ ਅਤੇ ਮਿੱਟੀ ਦੀ ਸੰਭਾਲ, ਨਦੀਨਾਂ ਦੀ ਰੋਕਥਾਮ, ਖੁੰਬਾਂ ਦੀ ਖੇਤੀ, ਮਧੂਮੱਖੀ ਪਾਲਣ ਅਤੇ ਸੁਰੱਖਿਅਤ ਕਾਸ਼ਤ, ਸਿੰਚਾਈ ਦੇ ਨਵੇਂ ਢੰਗ ਅਤੇ ਖੇਤੀ ਸਿਹਤ ਬਾਰੇ ਜੋ ਵਿਸਥਾਰ ਪੂਰਵਕ ਜਾਣਕਾਰੀ ਤੁਹਾਨੂੰ ਇਹਨਾਂ ਮੇਲਿਆਂ ਦੇ ਵਿੱਚ ਮਿਲੇਗੀ। ਸੋ ਕਿਸਾਨ ਵੀਰੋ, ਸਾਡੇ ਵੱਲੋਂ ਵੀ ਜੋ ਤੁਹਾਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਕਿਸਾਨ ਮੇਲਿਆਂ 'ਚ ਹਿੱਸਾ ਲਿਓ। ਜਿਹੜੇ ਤੁਹਾਡੇ ਨੇੜੇ ਕਿਸਾਨ ਮੇਲੇ ਨੇ, ਉਹਨਾਂ 'ਚ ਤਾਂ ਜ਼ਰੂਰ ਜਾਇਓ ਅਤੇ ਉਸ ਦੇ ਨਾਲ ਨਾਲ ਜੋ ਪੀ ਏ you campus ਦੇ ਵਿੱਚ ਮੇਲਾ ਹੈ, ਉਹਦੇ ਵਿੱਚ ਵੀ ਤੁਸੀਂ ਆਪਦੀ ਹਾਜ਼ਰੀ ਜ਼ਰੂਰ ਲਵਾਉਣੀ ਹੈ, ਤਾਂ ਜੋ ਨਵੀਆਂ ਤਕਨੀਕਾਂ ਉੱਥੇ ਆਉਂਦੀਆਂ ਨੇ, ਸਭ ਤੋਂ ਪਹਿਲੇ ਆਪਾਂ ਉਹਨਾਂ ਨੂੰ ਅਪਣਾ ਕੇ ਨਵੇਂ ਸੁਧਰੇ ਬੀਜ ਲੈ ਕੇ ਆਪਣੇ ਖੇਤੀ ਦੇ ਢੰਗ ਨੂੰ ਨਵੇਂ ਪੱਧਰ 'ਤੇ ਲੈ ਕੇ ਜਾ ਸਕੀਏ। ਸੋ ਵੀਡੀਓ ਚੰਗੀ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਨਾਲ ਵੀ ਜ਼ਰੂਰ ਸਾਂਝੀ ਕਰੋ, ਤਾਂ ਜੋ ਉਹ ਵੀ ਇਸ ਜਾਣਕਾਰੀ ਦਾ ਲਾਹਾ ਲੈ ਸਕਣ ਅਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ ਫਾਰਮਰਸ ਵੈਲਫੇਅਰ ਹੱਬ ਦੇ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।